ਮੈਂ ਵਾਅਦਾ ਕਰਦਾ ਕਿ ਮੇਰੇ ਵਾਸਤੇ ਪੰਜਾਬ ਦੀ ਪ੍ਰੈਸਟੀਜ, ਖਾਲਸਾ ਪੰਥ ਦੀ ਪ੍ਰੈਸਟੀਜ, ਪੰਜਾਬ ਦੇ ਲੋਕਾਂ ਦੀ ਪ੍ਰੈਸਟੀਜ ਤੇ ਅਕਾਲੀ ਦਲ ਦੀ ਪ੍ਰੈਸਟੀਜ ਤੇ ਕਿਤੇ ਕੰਪਰੋਮਾਈਜ਼ ਨਹੀਂ ਹੋਊਗਾ। ਨਾ ਮੈਂ ਅੱਜ ਤੱਕ ਕੀਤਾ ਤੇ ਨਾ ਕਿਤੇ ਕਰਾਂਗਾ। ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ ਹੈ। ਮੈਂ ਇੰਨਾ ਕਹਿ ਸਕਦਾ ਅਕਾਲੀ ਦਲ ਕੋਲੇ ਹਿੰਮਤ ਹੈ, ਅਕਾਲੀ ਦਲ ਕੋਲੇ ਉਹ ਜਜ਼ਬਾ ਹੈ ਜਿਹੜਾ ਪੰਜਾਬ ਨੂੰ ਕਿਤੇ ਨਾ ਕਿਤੇ ਲੈ ਜਾ ਸਕਦਾ ਹੈ। ਤੇ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਮੈਂ ਇੰਨਾ ਕਹਿਣਾ ਚਾਹੁੰਦਾ, ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ। ਜੋ ਹਾਲਾਤ ਪੰਜਾਬ ਦੇ ਬਣ ਗਏ ਹੈ, ਕਿਤੇ ਕਿਤੇ ਡਰ ਲੱਗਦਾ ਹੈ ਜੇ ਗਲਤੀ ਫਿਰ ਤੋਂ ਹੋ ਗਈ, ਕੋਈ ਹੋਰ ਆ ਗਿਆ, ਆ ਜਿਹੜੇ ਮੈਂ ਨਾਂ ਲਿਖੇ ਸੀ ਪੰਜ ਤੀਹ ਸਾਲ, ਫਿਰ ਪੈਂਤੀ ਸਾਲ ਹੋ ਜਾਣਗੇ ਜਾਂ ਫਿਰ ਚਾਲੀ ਸਾਲ ਹੋ ਜਾਣਗੇ, ਆ ਡੁਬੋ ਦੇਣਗੇ ਸਾਰੇ। ਆ ਸਾਰੇ ਇਕੱਲੇ ਨਾਂ ਦੇ ਚੀਫ ਮਿਨਿਸਟਰ ਰਹੇ ਆ, ਆ ਪੰਜਾਬ ਦੇ ਲੋਕਾਂ ਦੇ ਚੀਫ ਮਿਨਿਸਟਰ ਨਹੀਂ ਸੀ, ਆ ਸੇਵਾ ਕਰਨ ਵਾਸਤੇ ਨਹੀਂ ਸੀ, ਆ ਇਕੱਲੇ ਰਾਜ ਕਰਨ ਵਾਸਤੇ ਆਇਆ ਹੈ, ਜਿਨ੍ਹਾਂ ਵਾਸਤੇ ਰਾਜ ਕਰਨਾ ਪ੍ਰਾਇਓਰਟੀ ਹੈ, ਸੇਵਾ ਕਰਨਾ ਨਹੀਂ। ਤੋ ਅੱਜ ਉਹਨਾਂ ਦੀ ਯਾਦ ਵਿੱਚ ਆਪਾਂ ਇੱਥੇ ਇਹਦੇ ਬਾਅਦ ਉਹ ਜਿਹੜਾ ਸਟੈਚੂ ਬਣਾਇਆ ਉਹਦਾ ਆਪਾਂ ਕਰਾਂਗੇ। ਐਸੀ ਜਗ੍ਹਾ ਤੇ ਕੋਸ਼ਿਸ਼ ਕਰਾਂਗੇ ਅਗਲੇ ਸਾਲ ਜਾਂ ਡੇਢ ਸਾਲ ਦੇ ਅੰਦਰ ਇੱਕ ਬਹੁਤ ਵੱਡਾ ਮਿਊਜ਼ੀਅਮ ਬਣਾਇਆ ਜਾਏ, ਜਿਹੜਾ ਉਹਨਾਂ ਦਾ ਜੀਵਨ ਬਾਰੇ, ਸਾਰਾ ਜੀਵਨ ਕਿਵੇਂ ਰਿਹਾ, ਕਿੱਥੋਂ ਸ਼ੁਰੂ ਹੋਇਆ, ਕੀ ਉਹਨਾਂ ਦੀ ਸੋਚ ਸੀ, ਸਾਰੀ ਸਟੋਰੀ ਉਹਨਾਂ ਦੀ ਲਾਈਫ ਦੀ ਅਸੀਂ ਇਸ ਮਿਊਜ਼ੀਅਮ 'ਚ ਦਿਖਾਵਾਂਗੇ। ਤੇ ਅਸੀਂ ਜਿਹੜੇ ਵਿਰਾਸਤ ਖਾਲਸਾ ਬਣਾਇਆ, ਉਹੀ ਬੰਦੇ ਨਾਲ ਅਸੀਂ ਗੱਲ ਕੀਤੀ ਹੈ, ਉਹੀ ਇੱਥੇ ਬਣਾਊਗਾ।